ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਨਾਲ ਜੁੜੇ ਹੋਏ ਸਮੁੱਚੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦਰਸ਼ਕ ਵੀਰੋ, ਰਾਤ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਦੁਬਈ ਦੇ ਵਿੱਚ ਖੇਡੇ ਗਏ ਏਸ਼ੀਆ ਕੱਪ ਮੈਚ ਦੇ ਦੌਰਾਨ ਭਾਰਤ ਨੇ ਜਿੱਤ ਹਾਸਲ ਕੀਤੀ ਆ। ਭਾਰਤ ਏਸ਼ੀਆ ਕੱਪ ਦਾ ਚੈਂਪੀਅਨ ਬਣ ਚੁੱਕਿਆ ਹੈ। ਮੈਚ ਦਾ ਵੇ ਮੈਚ ਦਾ ਜਿਹੜਾ ਵੇਰਵਾ ਇਸ ਤਰ੍ਹਾਂ ਬਈ ਭਾਰਤ ਨੇ ਜਦੋਂ ਸਿੱਕਾ ਉਛਾਲਿਆ ਗਿਆ ਤਾਂ ਟੌਸ ਭਾਰਤ ਨੇ ਜਿੱਤਿਆ। ਟੌਸ ਜਿੱਤਣ ਦੇ ਨਾਲ ਹੀ ਮੈਚ ਦਾ ਅੱਧਾ ਫੈਸਲਾ ਹੋ ਜਾਂਦਾ, ਕਿਉਂਕਿ ਜਿਹੜੀ ਟੀਮ ਟੌਸ ਜਿੱਤ ਜਾਂਦੀ ਹੈ, ਤਕਰੀਬਨ ਜ਼ਿਆਦਾਤਰ ਮੈਚਾਂ ਦੇ ਵਿੱਚ ਉਹਦੀ ਜਿੱਤ ਹੋ ਜਾਂਦੀ ਹੈ। ਭਾਰਤ ਨੇ ਟੌਸ ਜਿੱਤ ਕੇ ਪਹਿਲਾਂ ਪਾਕਿਸਤਾਨ ਨੂੰ ਬੱਲੇਬਾਜ਼ੀ ਕਰਨ ਦਾ ਸੱਦਾ ਦਿੱਤਾ ਤੇ ਪਾਕਿਸਤਾਨ ਦੀ ਟੀਮ ਬੱਲੇਬਾਜ਼ੀ ਕਰਨ ਦੇ ਲਈ ਮੈਦਾਨ ਦੇ ਵਿੱਚ ਉਤਰੀ ਤੇ ਪਾਕਿਸਤਾਨ ਦੀ ਜਿਹੜੀ ਓਪਨਰ ਜੋੜੀ ਸੀ, ਉਹਨੇ ਮੈਦਾਨ ਦੇ ਵਿੱਚ ਆਉਂਦਿਆਂ ਸੋਹਣੇ ਹੱਥ ਦਿਖਾਏ ਅਤੇ ਚੰਗੇ ਸ਼ਾਟ ਖੇਡਦੇ ਹੋਏ ਪਹਿਲੀ ਵਿਕਟ ਦੀ ਸਾਂਝੇਦਾਰੀ ਲਈ ਉਹਨਾਂ ਨੇ ਆਪਣੇ ਜਿਹੜੇ ਚੁਰਾਸੀ ਰਨ ਜੋੜੇ। ਓਪਨਰ ਜੋੜੀ ਨੇ ਚੁਰਾਸੀ ਰਨ ਜੋੜੇ। ਚੁਰਾਸੀਆਂ ਦੇ ਸਕੋਰ ਤੇ ਪਾਕਿਸਤਾਨ ਦਾ ਜਿਹੜਾ ਪਹਿਲਾ ਵਿਕਟ ਡਿੱਗ ਚੁੱਕਿਆ ਸੀ, ਤਾਂ ਫਿਰ ਪਾਕਿਸਤਾਨ ਦੇ ਖਿਡਾਰੀ ਵਾਰੀ-ਵਾਰੀ ਮੈਦਾਨ ਦੇ ਵਿੱਚ ਆਉਂਦੇ ਗਏ ਤੇ ਇੱਕ ਸੌ ਤੇਰਾਂ ਦੇ ਸਕੋਰ ਤੇ ਜਿਹੜਾ ਪਾਕਿਸਤਾਨ ਦਾ ਦੂਸਰਾ ਵਿਕਟ ਡਾਊਨ ਹੋ ਚੁੱਕਿਆ ਸੀ। ਪਹਿਲਾਂ ਤਾਂ ਇੰਝ ਲੱਗਦਾ ਸੀ ਵੀ ਪਾਕਿਸਤਾਨ ਦੀ ਟੀਮ ਇਸ ਜਿਹੜਾ ਮੈਚ ਨੂੰ ਤਕਰੀਬਨ ਸਕੋਰ ਆ ਜਿਹੜਾ ਦੋ ਤੋਂ ਢਾਈ ਸੌ ਦੇ ਦਰਮਿਆਨ ਲਿਜਾ ਸਕਦੀ ਆ, ਪਰ ਭਾਰਤੀ ਗੇਂਦਬਾਜ਼ ਮਗਰੋਂ ਆ ਕੇ ਪਾਕਿਸਤਾਨ ਦੇ ਬੱਲੇਬਾਜ਼ਾਂ ਤੇ ਹਾਵੀ ਹੋ ਗਏ। ਕੁਲਦੀਪ ਯਾਦਵ ਨੇ ਇੱਕ ਓਵਰ ਦੇ ਵਿੱਚ ਤਿੰਨ ਵਿਕਟਾਂ ਲੈ ਕੇ ਪਾਕਿਸਤਾਨ ਦੀ ਟੀਮ ਨੂੰ ਬੈਕਫੁੱਟ ਤੇ ਲਿਜਾ ਕੇ ਖੜ੍ਹਾ ਕਰ ਦਿੱਤਾ ਤੇ ਪੂਰੀ ਟੀਮ ਆ ਜਿਹੜੀ ਪਾਕਿਸਤਾਨ ਦੀ ਆਪਣਾ ਇੱਕ ਸੌ ਛਿਆਲੀ ਦੌੜਾਂ ਬਣਾ ਕੇ ਪਵੇਲੀਅਨ ਲੌਟ ਗਈ ਤੇ ਭਾਰਤ ਨੂੰ ਮਿਲਿਆ ਇੱਕ ਸੌ ਸੰਤਾਲੀ ਦੌੜਾਂ ਦਾ ਟਾਰਗੇਟ। ਸੋ ਲੱਗਦਾ ਬੜਾ ਆਸਾਨ ਸੀ ਵੀ ਭਾਰਤ ਮੈਦਾਨ ਦੇ ਵਿੱਚ ਉਤਰਦਿਆਂ ਹੀ ਸ਼ਾਇਦ ਇਹ ਇੱਕ ਸੌ ਸੰਤਾਲੀ ਦਾ ਟਾਰਗੇਟ ਪੂਰਾ ਕਰਕੇ ਛੇਤੀ ਹੀ ਪਾਕਿਸਤਾਨ ਨੂੰ ਹਰਾ ਦੂ, ਪਰ ਇੰਝ ਨਹੀਂ ਹੁੰਦਾ। ਪਾਕਿਸਤਾਨ ਦੀ ਟੀਮ ਵੀ ਮੈਚ ਖੇਡ ਰਹੀ ਸੀ ਤੇ ਦੋਸਤੋ, ਜਦੋਂ ਭਾਰਤ ਦੀ ਜਿਹੜੀ ਟੀਮ ਆ ਬੱਲੇਬਾਜ਼ੀ ਕਰਨ ਵਾਸਤੇ ਮੈਦਾਨ ਦੇ ਵਿੱਚ ਉਤਰਦੀ ਆ ਤੇ ਸੱਤ ਦੌੜਾਂ ਦੇ ਸਕੋਰ ਤੇ ਹੀ ਭਾਰਤ ਦਾ ਪਹਿਲਾ ਵਿਕਟ ਡਿੱਗ ਪੈਂਦਾ। ਭਾਰਤ ਦਾ ਪਹਿਲਾ ਵਿਕਟ ਸੱਤ ਦੌੜਾਂ ਦੇ ਸਕੋਰ ਤੇ ਭਾਰਤ ਦਾ ਪਹਿਲਾ ਖਿਡਾਰੀ ਆਊਟ ਹੋ ਜਾਂਦਾ ਤੇ ਦਸ ਰਨ ਤੇ ਦੂਸਰਾ ਖਿਡਾਰੀ, ਵੀਹ ਰਨ ਤੇ ਤੀਸਰਾ ਖਿਡਾਰੀ।
ਵੀਹ ਰਨ ਤੇ ਜਾ ਕੇ ਭਾਰਤ ਦੀਆਂ ਤਿੰਨ ਵਿਕਟਾਂ ਡਿੱਗ ਪੈਂਦੀਆਂ ਨੇ। ਉਸ ਟਾਈਮ ਤਾਂ ਲੱਗਦਾ ਵੀ ਇਹ ਜਿਹੜਾ ਮੈਚ ਆ, ਇਹਨੂੰ ਪਾਕਿਸਤਾਨ ਆਸਾਨੀ ਦੇ ਨਾਲ ਜਿੱਤ ਲੂ, ਬਾਕੀ ਬਚੇ ਹੋਏ ਭਾਰਤੀ ਬੱਲੇਬਾਜ਼ਾਂ ਨੂੰ ਆਊਟ ਕਰਕੇ ਪਾਕਿਸਤਾਨ ਦੀ ਟੀਮ ਇਹ ਮੈਚ ਆਸਾਨੀ ਦੇ ਨਾਲ ਜਿਹੜਾ ਹੈਗਾ ਜਿੱਤ ਜੂ। ਫਿਰ ਦੋਸਤੋ, ਹੌਲੀ ਅਗਲੀ ਜਿਹੜੀ ਜੋੜੀ ਸੀ ਉਹ ਸੰਭਲ ਕੇ ਖੇਡਦੀ ਰਹੀ। ਸੱਤਵੇਂ ਓਵਰ ਤੋਂ ਜਾ ਕੇ ਜਿਹੜਾ ਉਹਨਾਂ ਨੇ ਆਪਣਾ ਰਨ ਗਤੀ ਤੇਜ਼ ਕਰਤੀ, ਬੜੇ ਸ਼ਾਨਦਾਰ ਸ਼ਾਟ ਖੇਡੇ ਤੇ ਸੱਤਵੇਂ ਓਵਰ ਤੋਂ ਫਿਰ ਜਿਹੜਾ ਧਮਾਕੇਦਾਰ ਜਿਹੜੀ ਵਾਪਸੀ ਭਾਰਤ ਨੇ ਕੀਤੀ। ਅਖੀਰ ਫਿਰ ਆਖਰੀ ਓਵਰ ਦੇ ਵਿੱਚ ਜਿਹੜਾ ਭਾਰਤ ਨੂੰ ਜਿੱਤ ਲਈ ਸਤਾਰਾਂ ਦੌੜਾਂ ਦੀ ਲੋੜ ਸੀ। ਮੈਚ ਜਿਹੜਾ ਬੜਾ ਰੋਮਾਂਚਕ ਮੋੜ ਤੇ ਸੀ। ਕ੍ਰਿਕਟ ਪ੍ਰੇਮੀਆਂ ਦੇ ਦਿਲਾਂ ਦੀਆਂ ਧੜਕਣਾਂ ਸਟੇਡੀਅਮ ਦੇ ਵਿੱਚ ਪੂਰੀਆਂ ਤੇਜ਼ ਹੋ ਚੁੱਕੀਆਂ ਸੀ। ਕਿਸੇ ਪਾਸੇ ਵੀ ਮੈਚ ਜਾ ਸਕਦਾ ਜਾ ਸਕਦਾ ਸੀ। ਸਤਾਰਾਂ ਰਨ ਲੈਣੇ ਸੀ ਆਖਰੀ ਓਵਰ ਦੇ ਵਿੱਚ। ਸੋ ਦੋਸਤੋ, ਜਿਹੜੀ ਭਾਰਤੀ ਜੋੜੀ ਮੈਦਾਨ ਦੇ ਵਿੱਚ ਡਟੀ ਹੋਈ ਸੀ, ਉਹ ਸੈੱਟ ਸੀ। ਉਹਨਾਂ ਨੂੰ ਜਿਹੜਾ ਪ੍ਰਸਥਿਤੀਆਂ ਦਾ ਪੂਰਾ ਪੂਰਾ ਪਤਾ ਸੀ ਤੇ ਭਾਰਤੀ ਜੋੜੀ ਨੇ ਇਸ ਓਵਰ ਦੇ ਵਿੱਚ ਚੰਗੇ ਸ਼ਾਟ ਮਾਰ ਕੇ ਇਹ ਸਤਾਰਾਂ ਰਨ ਹਾਸਲ ਕੀਤੇ ਅਤੇ ਭਾਰਤ ਨੂੰ ਸ਼ਾਨਦਾਰ ਜਿੱਤ ਦਵਾਈ। ਇਸ ਤਰੀਕੇ ਦੇ ਨਾਲ ਰਾਤ ਭਾਰਤ ਨੇ ਦੁਬਈ ਦੇ ਵਿੱਚ ਖੇਡੇ ਗਏ ਏਸ਼ੀਆ ਕੱਪ ਦੇ ਇਸ ਮੈਚ ਨੂੰ ਜਿੱਤ ਲਿਆ। ਮੈਚ ਜਿੱਤਣ ਤੋਂ ਬਾਅਦ ਵੀ ਮੈਦਾਨ ਦੇ ਵਿੱਚ ਉੱਥੇ ਕਾਫੀ ਹਾਈ ਵੋਲਟੇਜ ਡਰਾਮਾ ਚੱਲਦਾ ਰਿਹਾ। ਕਾਫੀ ਟਾਈਮ ਭਾਰਤੀ ਟੀਮ ਨੇ ਟਰਾਫੀ ਨਹੀਂ ਲਈ ਜਾਂ ਦਿੱਤੀ ਨਹੀਂ ਗਈ, ਇਹਦੇ ਬਾਰੇ ਕਈ ਵਾਦ ਵਿਵਾਦ ਨੇ। ਵੈਸੇ ਖੇਡ ਖੇਡ ਦੀ ਭਾਵਨਾ ਦੇ ਨਾਲ ਹੀ ਖੇਡੀ ਜਾਣੀ ਚਾਹੀਦੀ ਆ ਤੇ ਖੇਡ ਦੀ ਭਾਵਨਾ ਦੇ ਨਾਲ ਹੀ ਖਿਡਾਰੀਆਂ ਨੂੰ ਇੱਕ ਦੂਜੇ ਦੇ ਨਾਲ ਜਿਹੜਾ ਵਰਤਾਓ ਕਰਨਾ ਚਾਹੀਦਾ। ਖੇਡ ਨੂੰ ਕਦੇ ਵੀ ਜੰਗ ਦਾ ਮੈਦਾਨ ਨਹੀਂ ਬਣਾਉਣਾ ਚਾਹੀਦਾ। ਸੋ ਦੋਸਤੋ, ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟ ਦੇ ਵਿੱਚ ਦੱਸਣ ਦਾ ਯਤਨ ਕਰਨਾ। ਸੋ ਇਹ ਸੀ ਅੱਜ ਦੇ ਜਿਹੜਾ ਰਾਤ ਹੋਏ ਏਸ਼ੀਆ ਕੱਪ ਮੈਚ ਦੀ ਜਾਣਕਾਰੀ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਸੋ ਦੋਸਤੋ, ਇਸੇ ਤਰ੍ਹਾਂ ਹੋਰ ਚੰਗੀਆਂ ਚੰਗੀਆਂ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਜੁੜੇ ਰਹੋ ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇ ਨਾਲ। ਬਸ ਬੇਨਤੀ ਇਹੀ ਹੁੰਦੀ ਆ ਵੀ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸਾਡੀ ਸਪੋਰਟ ਕਰੋ। ਰੱਬ ਰਾਖਾ।